ਛੱਡਣੇ ਨਹੀਂ ਸੁੱਕੇ ਬੜਾ ਸਹਿ ਕੇ ਵੇਖਿਆ ਅਲ ਜੋ ਹੈ ਬੜੀ ਵਾਰੀ ਕਹਿ ਕੇ ਵੇਖਿਆ ਛੱਡਣੇ ਨਹੀਂ ਸੁੱਕੇ ਬੜਾ ਸਹਿ ਕੇ ਵੇਖਿਆ ਅਲ ਜੋ ਹੈ ਬੜੀ ਵਾਰੀ ਕਹਿ ਕੇ ਵੇਖਿਆ ਉਹਨਾ ਵੇਖਿਆ ਨਹੀਂ ਗੁੱਸਾ ਸਾਡਾ ਵੇਖਿਆ ਪਿਆਰ ਵੇਖਿਆ ਨਹੀਂ ਗੁੱਸਾ ਸਾਡਾ ਵੇਖਿਆ ਪਿਆਰ ਉਡੀ ਸਾਨੂੰ ਤੇ ਦੇ ਸਰਕਾਰ ਆਤਮਾਂ ਤੂਆਂ ਕਰਦਾਂਗੇ ਵੈਰੀ ਦੇ ਮੁਲਕ ਤੋਂ ਧੰਟੇ ਵਨਜੇ ਸਾਨੂੰ ਤੇ ਦੇ ਸਰਕਾਰ ਟੈਮ ਦੀ ਆ ਵੇਟ ਬਾਥ ਅੱਖ ਰੱਖੀਆਂ ਜੋ ਵੀ ਸਿੱਖੀਆਂ ਨਾ ਉੱਤੇ ਬੜੀ ਯਕੀਆਂ ਡੜੰਡ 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 ਟੈਮ ਦੀ ਆ ਵੇਟ ਬਾਥ ਅੱਖ ਰੱਖੀਆਂ ਸਿੱਖ ਫੌਜੀ ਨਾਈ ਤੇ ਬੜੀ ਯਕੀਆਂ ਇਹ ਮਜਾਨ ਕਿੱਦਾਂ ਅੱਗੇ ਖੜੇ ਸਰਦਾਰ ਇਹ ਲੜਣੇ ਕਰਦਾਂਗੇ ਮੈਰੀ ਦੇ ਮੁਲਖ 'ਦੋ ਘਾਂਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ ਤੁਹਾਂ ਤੁਹਾਂ ਕਰਦਾਂਗੇ ਮੈਰੀ ਦੇ ਮੁਲਖ 'ਦੋ ਘਾਂਟੇ ਉਡਰ ਜੇ ਸਾਨੂੰ ਦੇ ਦੇ ਸਰਕਾਰ ਅੱਜ ਡਰਦਾ ਨਹੀਂ ਮੋਦੀ ਥੋੜੀ ਖੈਰ ਕਿਉਂਦਾ ਏ ਉਂਝੇ ਕਵਾਲਾ ਸੱਤੀ ਸੱਚ ਕਉਂਦਾ ਏ ਡਰਦਾ ਨਹੀਂ ਮੋਦੀ ਥੋੜੀ ਖੈਰ ਕਿਉਂਦਾ ਏ ਗਿੱਲਾਂ ਵਾਲੀ ਵਾਲਾ ਸੱਤੀ ਸੱਚ ਕਉਂਦਾ ਏ ਮੇਰੀ ਦੇ ਮੁਲਖ 'ਦੋ ਕਾਂਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ ਤੂੰ ਆ ਤੂੰ ਆ ਕਰਾਂਗੇ ਮੇਰੀ ਦੇ ਮੁਲਖ 'ਦੋ ਕਾਂਟੇ ਉੱਡੇ ਨੇ ਜੇ ਸਾਨੂੰ ਦੇ ਦੇ ਸਰਕਾਰ ਹੋ ਛੱਡਣੇ ਨਹੀਂ ਸੁੱਕੇ ਬੜਾ ਸਹਿ ਕੇ ਵੇਖਿਆ ਆ ਜੋ ਹੈ ਬੜੀ ਵਾਰੀ ਕਹਿ ਕੇ ਵੇਖਿਆ ਇਹ ਨਹੀਂ ਸੁੱਕੇ ਬੜਾ ਸਹਿ ਕੇ ਵੇਖਿਆ ਤਲ ਜੋ ਏ ਬੜੀ ਵਾਰੀ ਕਹਿ ਕੇ ਵੇਖਿਆ ਉਹਨਾ ਵੇਖਿਆ ਨਹੀਂ ਗੁੱਸਾ ਸਾਡਾ ਵੇਖਿਆ ਪਿਆਰ ਵੇਖਿਆ ਨਹੀਂ ਗੁੱਸਾ ਸਾਡਾ ਵੇਖਿਆ ਪਿਆਰ ਤੂੰ ਮਤੂੰ ਆ ਤੂੰ ਮਤੂੰ ਆ ਕਰਦਾਂਗੇ ਮੇਰੀ ਦੇ ਮੁਲਕ 도 ਕਾਂਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ ਆ ਤੂੰ ਆ ਤੂੰ ਆ ਕਰਦਾਂਗੇ ਮੇਰੀ ਦੇ ਮੁਲਕ 도 ਕਾਂਟੇ ਮਨਜ਼ੂਰੀ ਸਾਨੂੰ ਖੇਲ ਜਾਣ ਕਿੱਦਾਂ ਅੱਗੇ ਖੜੇ ਸਰਦਾਰ ਖੇਲਣ ਨਹੀਂ ਦੇਣ ਅੱਗੇ ਖੜੇ